ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੈ ਵੀਰਵਾਰ ਤੇ ਅਸੀਂ ਕੱਲ ਜਿਹੜਾ ਸ਼ੁੱਕਰਵਾਰ ਹੈ ਛੱਬੀ ਤਰੀਕ, ਉਹਦੇ ਵਾਸਤੇ ਜਗਰਾਤੇ ਦੀ ਜਿਹੜੀ ਤਿਆਰੀ ਕਰ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਲੜੀਆਂ ਚੌਂਕ ਦੇ ਵਿੱਚ ਲਗਾ ਦਿੱਤੀਆਂ ਗਈਆਂ ਤੇ ਸਾਡੇ ਜਿਹੜਾ ਝੰਡਾ ਚੜਾਇਆ ਗਿਆ ਸੀ ਕੁਝ ਦਿਨ ਪਹਿਲਾਂ, ਧਜਾ ਜਿਹੜੀ ਆ ਇੱਥੇ ਚੜਾਈ ਗਈ ਸੀ ਤੇ ਬੰਚ ਲੱਗਣੇ ਸ਼ੁਰੂ ਹੋ ਚੁੱਕੇ ਆ ਤੇ ਲਾਈਟਿੰਗ ਲੱਗ ਚੁੱਕੀ ਆ। ਉਧਰ ਵੀ ਲਾਈਟਾਂ ਲਾਤੀਆਂ ਤੇ ਇੱਧਰ ਬਾਜ਼ਾਰ 'ਚ ਵੈਸੇ ਜਗਮਗ ਹੈ ਤੇ ਲਾਈਟਾਂ ਵੀ ਲਾਤੀਆਂ ਵਾ ਤੇ ਇੱਧਰ ਵੀ ਲਾਈਟਾਂ ਲਾ ਛੱਡੀਆਂ ਅਸੀਂ, ਪੂਰਾ ਚੌਂਕ ਜਗਮਗ ਕਰਤਾ ਆ। ਇਸ ਸਾਈਡ ਬੰਚ ਲੱਗ ਰਹੇ ਭਵਨ ਲੱਗਣ ਲਈ ਤੇ ਬਾਕੀ ਆ ਸਮਾਨ ਆ ਰਿਹਾ ਵਾ ਸਾਰਾ। ਤੇ ਆਹ ਤੁਸੀਂ ਦੇਖ ਸਕਦੇ ਹੋ ਲੁੱਕ ਸਾਰਾ। ਤੇ ਸਾਡਾ ਪੁਰਾਣਾ ਬੱਸ ਸਟੈਂਡ ਹੈ ਜੀ ਡੇਰਾ ਬਾਬਾ ਨਾਨਕ ਦਾ ਤੇ ਇੱਥੇ ਚੌਂਕ 'ਚ ਹੋਵੇਗਾ ਜਗਰਾਤਾ। ਇਸ ਵੇਲੇ ਜੀ ਟੱਬ ਆ ਗਏ ਆ, ਬਾਲਟੀਆਂ ਆ ਗਈਆਂ ਵਾ, ਡੋਰੀਆਂ ਆ ਗਈਆਂ ਵਾ ਸਵੇਰੇ ਲੰਗਰ ਦੇ ਵਾਸਤੇ ਜਿਹੜਾ ਇਸਤੇਮਾਲ ਹੋਏਗਾ ਤੇ ਅਸੀਂ ਇਹਨੂੰ ਰੱਖ ਰਹੇ ਹਾਂ ਦੁਕਾਨ ਦੇ ਵਿੱਚ। ਤੇ ਇਸ ਵੇਲੇ ਮੌਜੂਦ ਹਾਂ ਅਸੀਂ ਪੁਰਾਣੇ ਬੈਂਕ ਦੀ ਗਲੀ ਦੇ ਵਿੱਚ ਤੇ ਆਹ ਭਾਂਡੇ ਟਿੰਡੇ ਅਸੀਂ ਲਾਏ ਆ ਤੇ ਇਸ ਦੁਕਾਨ 'ਚ ਰੱਖੇ।
ਹੈਲੋ, ਮੈਂ ਭਾਈ ਸਤਿ ਸ਼੍ਰੀ ਅਕਾਲ, ਮੈਂ ਹੈਪੀ ਡਿਆ ਜੀ।
ਲਓ ਜੀ, ਚਣੇ ਭਿਓ ਦਿੱਤੇ ਗਏ ਆ, ਰਾਤ ਦਾ ਸਮਾਂ ਆ। ਬਾਹਰਲੀ ਸਾਈਡ ਟੈਂਟ ਵੀ ਲੱਗ ਰਿਹਾ ਤੇ ਇਸ ਵੇਲੇ ਅਸੀਂ ਆਪਣੇ ਦੋ ਸਾਥੀ ਜਿਹੜੇ ਆ ਚਣੇ ਰਾਤ ਅਸੀਂ ਭਿਓ ਕੇ ਰੱਖ ਦੇਣੇ ਆ, ਕੱਲ ਸ਼ੁੱਕਰਵਾਰ ਅਸੀਂ ਦੁਪਹਿਰ ਦੇ ਸਮੇਂ ਲੰਗਰ ਲੱਗੇਗਾ। ਤੇ ਹੈਪੀ ਤੇ ਪੰਮਾ ਧਿਆਨ ਨਾਲ ਟੱਕਰ ਰੱਖਣੇ ਆ। ਢੱਕਣੇ ਆਹ ਢੱਕਣੀ ਆ ਹੀ ਢੱਕਣ ਮੇਰੇ ਖਿਆਲ ਨਾਲ ਆਵੇ ਪਰਾਤਾਂ ਆ, ਢੱਕਣ ਨਹੀਂ ਹੈਗਾ ਫਿਰ। ਹੈਗਾ ਢੱਕਣ? ਚਲ ਕੱਢ ਦੇ। ਹੁਣ ਗਿਆ ਜੀ ਕਿਰਾਏ ਤੇ। ਹੂੰ ਇਸ ਵੇਲੇ ਜੀ ਬਾਜ਼ਾਰ ਦੇ ਵਿੱਚ ਭਵਨ ਦਾ ਜਿਹੜਾ ਵਾ ਬ- ਬੰਚ ਲੱਗਣੇ ਲੱਗ ਚੁੱਕੇ ਆ ਤੇ ਅੱਜ ਆ ਵੀਰਵਾਰ ਤੇ ਸ਼ੁੱਕਰਵਾਰ ਆ ਜਗਰਾਤਾ ਪੁਰਾਣੇ ਬੱਸ ਸਟੈਂਡ 'ਚ ਤੇ ਤਿਆਰੀ ਚੱਲ ਰਹੀ ਹੈ। ਪੁਰਾਣਾ ਬੱਸ ਸਟੈਂਡ ਆ ਆਪਣਾ ਤੇ ਬਾਕੀ ਉਹ ਪਰਲੀ ਸਾਈਡ ਉੱਥੇ ਟੈਂਟ ਲੱਗ ਚੁੱਕਿਆ, ਉੱਥੇ ਲੰਗਰ ਬਣੇਗਾ ਰੇਹੜੀਆਂ ਲੱਗੇ। ਤੇ ਬਾਕੀ ਆ ਲੋਕ ਕੁਛ ਬਾਜ਼ਾਰ ਦਾ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ ਤੇ ਜੈ ਮਾਤਾ ਦੀ। ਅੱਜ ਹੈ ਜੀ ਸ਼ੁੱਕਰਵਾਰ ਛੱਬੀ ਤਰੀਕ ਤੇ ਅੱਜ ਹੈ ਜੀ ਜਗਰਾਤਾ। ਸਾਡੇ ਪਿੱਛੇ ਬਾਈ ਤੇ ਤੁਸੀਂ ਤੇ ਇਧਰਲੇ ਬੰਨੇ ਭਾਂਡੇ ਜਿਹੜੇ ਪਤੀਲੇ ਮਾਂਜੇ ਜਾ ਰਹੇ ਆ। ਸਵੇਰ ਦਾ ਸਮਾਂ ਹੋ ਗਿਆ ਸਾਢੇ ਛੇ ਵਜੇ ਦਾ ਤੇ ਹੈਪੀ ਹੋਣੀ ਆ ਗਏ ਨੇ ਤੇ ਹੋਰ ਵੀ ਸ਼ਾਹ ਹੋਣੀ ਆ ਗਏ ਨੇ ਤੇ ਭਾਂਡੇ ਟਿੰਡੇ ਮਾਂਜੇ ਜਾ ਰਹੇ ਆ। ਤੇ ਪਰਲੀ ਸਾਈਡ ਤੇ ਟੈਂਟ ਲੱਗਾ, ਉੱਥੇ ਲੰਗਰ ਪਕੇਗਾ। ਉੱਥੇ ਲਵਲੀ ਭਾਈ ਤੇ ਜੀਤਾ ਅੰਕਲ ਲੱਗੇ ਨੇ ਮਿਰਚਾਂ ਛਿੱਲਣ, ਭਾਂਡੇ ਰੱਖੇ ਜਾ ਰਹੇ ਆ ਤੇ ਤਿਆਰੀਆਂ ਚੱਲ ਰਹੀਆਂ ਜੀ। ਤੇ ਆਹ ਚੌਂਕ ਹੈ ਜੀ ਜਿੱਥੇ ਜਗਰਾਤਾ ਹੋਏਗਾ ਤੇ ਇਸ ਸਾਈਡ ਤੇ ਜੀ ਚੱਲੇਗਾ ਲੰਗਰ।
ਤੇ ਤਾਊ ਸਾਡੇ ਆ ਚੁੱਕੇ ਨੇ ਤੇ ਮੈਂ ਵੀ ਆ ਚੁੱਕਿਆ। ਤੇ ਬਾਕੀ ਆ ਚੌਂਕ ਆ ਜੀ। ਬਾਕੀ ਰਾਤ ਦੀਆਂ ਤੇ ਦੁਪਹਿਰ ਦੀਆਂ ਰੌਣਕਾਂ ਵੀ ਤੁਹਾਨੂੰ ਵਿਖਾਵਾਂਗੇ। ਤੇ ਤਾਊ ਵੇਖ ਲਓ।
ਨਹੀਂ ਨਹੀਂ, ਮੈਂ ਕਿਹਾ ਜਾਓ ਫੜ ਲਿਓ ਚਾਹ, ਉਧਰ ਵੇਖੀ ਜਾਂਦੀ।
ਆ ਤੇ ਇੱਧਰ ਮਿਰਚਾਂ ਛਿੱਲੀਆਂ ਜਾ ਰਹੀਆਂ ਜੀ, ਤੇ ਇੱਧਰ ਚਨੇ ਤਰਤੇ ਆ ਤੇ ਇੱਧਰ ਆਲੂ ਤਰਤੇ ਆ। ਥੋੜੀ ਦੇਰ ਚ ਇੱਥੇ ਗੈਸ ਗੂਸ ਸਾਰੀ ਬਾਲ ਦੇਣੀ। ਇਸ ਵੇਲੇ ਜੀ ਤਿਆਰੀਆਂ ਚੱਲ ਰਹੀਆਂ। ਸਭ ਤੋਂ ਪਹਿਲਾਂ ਲੰਗਰ ਤੋਂ ਪਹਿਲਾਂ ਚੱਲੇਗਾ ਬ੍ਰੈਡ ਪਕੌੜਾ, ਤੇ ਬ੍ਰੈਡ ਪਕੌੜਾ ਇੱਥੇ ਨਿਕਲ ਰਿਹਾ। ਆਪਣੇ ਸਾਥੀ ਲੱਗੇ ਨੇ ਬ੍ਰੈਡ ਪਕੌੜਾ ਕੱਢਣ, ਤੇ ਇੱਧਰ ਬ੍ਰੈਡ ਕੱਢੇ ਗਏ ਆ ਤੇ ਉਸ ਸਾਈਡ ਵੀ ਲੰਗਰ ਚੱਲ ਰਿਹਾ ਵਾ। ਤੇ ਉਧਰ ਦੇਗ ਲੱਗੀ ਆ ਤੇ ਇੱਧਰ ਵੀ ਸਬਜ਼ੀਆਂ ਚੱਲ ਰਹੀਆਂ। ਇੱਧਰ ਵੀ ਤਾਏ ਹੋਰੀ ਲੱਗੇ ਨੇ ਆਲੂ ਛਿੱਲਣ, ਤੇ ਇੱਧਰ ਵੀ ਲੱਗੀਆਂ ਬੀਬੀਆਂ ਆਲੂ ਕੱਢਣ, ਤੇ ਆਲੂ ਛਿੱਲੇ ਜਾ ਰਹੇ ਆ। ਤੇ ਜੈ ਮਾਤਾ ਦੀ ਹੋ ਗਈ ਹੈ ਜੀ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਜਿਹੜੀਆਂ ਵਾ। ਹਾਂਜੀ, ਲਓ ਜੀ, ਚਾਹ ਪਕੌੜੇ ਦਾ ਲੰਗਰ ਸ਼ੁਰੂ ਹੋ ਗਿਆ ਤੇ ਇੱਥੇ ਸਾਰੇ ਲੱਗੇ ਨੇ ਲਾਈਨ 'ਚ ਚਾਹ ਲੈਣ ਤੇ ਪਕੌੜੇ ਲੈਣ। ਤੇ ਉਸ ਸਾਈਡ ਵੀ ਚੱਲ ਰਿਹਾ ਜੀ, ਸਾਰੇ ਲੱਗੇ ਨੇ। ਤੇ ਇੱਧਰ ਵੀ ਚੱਲ ਰਿਹਾ, ਲੰਗਰ ਦੀ ਤਿਆਰੀ ਚੱਲ ਰਹੀ ਇੱਥੇ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਤਾਂ ਵੀ ਪੂਰਾ ਲੱਗਾ ਜ਼ੋਰ ਸ਼ੋਰ 'ਚ, ਤੇ ਬਹੁਤ ਰਾਜ ਵੀ ਲੱਗਾ। ਤੇ ਚੱਲ ਲਾ ਲਾ ਜੋ ਲੈਣਾ। ਤੇ ਇਸ ਸਾਈਡ ਵੀ ਪੂਰੀ ਚੱਲ ਰਹੀ ਆ ਚਾਹ ਪਕੌੜੇ ਦਾ ਲੰਗਰ। ਭੱਟੀ ਸਾਹਿਬ ਦੇਖ ਰਹੇ ਨੇ। ਇਸ ਵੇਲੇ ਜੀ ਲੰਗਰ ਹਜੇ ਵੀ ਚੱਲ ਰਿਹਾ ਆ। ਦੁਪਹਿਰ ਦਾ ਸਮਾਂ ਹੋ ਗਿਆ, ਬਾਰਾਂ ਵਜ ਚੱਲੇ ਆ। ਪਕੌ- ਚਾਹ ਪਕੌੜੇ ਦਾ ਲੰਗਰ ਹੈ। ਬਾਬੂ ਰਾਮ ਜੀ ਆ ਗਏ ਨੇ। ਜੈ ਮਾਤਾ ਦੀ ਜੀ। ਤੇ ਇਸ ਵੇਲੇ ਪੂੜੀਆਂ ਨਿਕਲਣ ਡੈ ਪਈਆਂ ਵਾ ਤੇ ਪੂੜੀਆਂ ਦਾ ਲੰਗਰ ਚੱਲੇਗਾ ਅੱਜ। ਤੇ ਇੱਧਰ ਚਾਹ ਚੱਲ ਰਹੀ ਤੇ ਪਕੌੜਾ, ਬ੍ਰੈਡ ਪਕੌੜਾ ਐ ਮਿਲ ਜਾਣਗੇ। ਅਸਲ ਜੀ ਬਾਊ ਜੀ ਤੇ ਮੈਂ ਤੇ ਓਮ ਤਾਊ ਬਹਿ ਕੇ ਤੇ ਡਾਕਟਰ ਸਾਹਿਬ ਆ ਗਏ ਨੇ। ਤੇ ਅਸੀਂ ਇੱਥੇ ਪੀਣ ਲੱਗੇ ਚਾਹ, ਤੇ ਓਮ ਤਾਊ ਕਹਿੰਦਾ ਜੀ ਅਸੀਂ ਲਿਮਕਾ ਪੀਣੀ ਹੈ, ਤੇ ਲਿਮਕਾ ਪੀਣ ਲੱਗੇ ਆ। ਤੇ ਇੱਥੋਂ ਬਾਰ-ਬਾਰ ਹਿੱਲੀ ਜਾ ਰਹੇ ਨੇ। ਅਸੀਂ ਤਾਈ ਦੀ ਸਹੁੰ ਪਾਤੀ ਆ, ਤਾਈ ਦੀ ਸਹੁੰ ਆ ਜੀ, ਇੱਥੋਂ ਹਿੱਲੇ ਤੇ ਠੀਕ ਆ। ਲਿਮਕਾ ਵੀ ਨਹੀਂ, ਕੋਕਾ ਕੋਲਾ ਪੀਣੀ ਆ?
ਬਾਬਾ ਜੀ ਠੰਡੀ ਕੋਈ ਹੋਈ
ਕੋਈ ਦੇ ਦੇ। ਤੇ ਅਸੀਂ ਪੀਵਾਂਗੇ ਜੀ ਚਾਹ ਤੇ ਸਾਜਣਾ ਨੂੰ ਚਾਹ ਪਿਆਏਗਾ।
ਬੋਲ।
ਕੁਛ ਤਾਂ ਬੋਲ ਤਾਊ, ਕੁਛ ਤਾਂ ਬੋਲ। ਲੈ ਤਾਊ, ਤੁਹਾਡੇ ਨਾਲ ਤਮਾਸ਼ੀ ਨਹੀਂ ਕਰਨੀ, ਕਿਹਦੇ ਨਾਲ ਕਰਨੀ ਫੇਰ ਅਸੀਂ? ਦਾਦੇ ਨਹੀਂ ਫੇਰ ਤੇ ਤਮਾਸ਼ੀ ਅਸੀਂ ਬੱਸ 'ਚ ਕਰਨੀ ਆ।
ਉਹ ਬਾਬਾ ਲੰਗਰ ਵੀਰ ਆ ਗਿਆ ਈ ਓਏ, ਉਹ ਬਾਬਾ ਲੰਗਰ ਵੀਰ ਆ ਗਿਆ ਈ।
ਕੋਈ ਨਹੀਂ, ਆਉਂਦੇ ਆਉਂਦਾ ਤੇ ਉਹ ਵੀ। ਇਸ ਵੇਲੇ ਜੀ ਭਵਨ ਤਿਆਰ ਹੋ ਰਿਹਾ ਇੱਥੇ, ਤੁਸੀਂ ਦੇਖ ਸਕਦੇ ਹੋ ਆਪਣੇ ਬੱਸ ਬੱਸ ਸਟੈਂਡ ਦੇ ਵਿੱਚ। ਤੇ ਲਾਈਟਾਂ ਵੀ ਲੱਗਣਗੀਆਂ ਤੇ ਭਵਨ ਵੀ ਤਿਆਰ ਹੋਏਗਾ, ਤੇ ਜਿਹੜਾ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਰਾਤ ਨੂੰ ਲੁੱਕ ਜਿਹੜਾ ਵਿਖਾਵਾਂਗੇ ਪੂਰਾ ਦਾ ਪੂਰਾ। ਹਾਂ।
ਲਓ ਜੀ, ਲੰਗਰ ਸ਼ੁਰੂ ਹੋ ਗਿਆ ਤੇ ਅਸੀਂ ਆ ਗਏ ਆ ਇੱਥੇ ਲੰਗਰ ਦੇ ਵਿੱਚ। ਆਹ ਦਰਸ਼ੀ ਚਾਚਾ ਆਇਆ, ਸਵੇਰ ਦਾ ਦਰਸ਼ੀ ਚਾਚਾ ਗਾਇਬ ਤੇ ਹੁਣ ਆਉਂਦਾ ਦਰਸ਼ੀ ਚਾਚਾ।
ਆ ਤਰੀਕਾ ਤਾਂ ਲੰਗਰ ਵਰਤਾਉਣ ਦਾ।
ਲੰਗਰ ਹੀ ਵਰਤਾਉਂਦੇ, ਹੋਰ ਕਰਦੇ ਆ। ਇਸ ਵੇਲੇ ਜੀ ਅਸੀਂ ਆ ਗਏ ਚੌਂਕ 'ਚ ਤੇ ਭਗਤ ਆ ਚੁੱਕੇ ਨੇ ਤੇ ਤਿਆਰੀ ਚੱਲ ਰਹੀ ਸੀ ਤੇ ਹੁਣ ਬਰਸਾਤ ਦਾ ਮੌਸਮ ਹੋ ਗਿਆ, ਬਰਸਾਤ ਪੈ ਰਹੀ ਹੈ ਤੇ ਭਵਨ ਜਿਹੜਾ ਲੱਗਾ ਦਾ ਆਪਣਾ ਤੇ ਸਾਊਂਡ ਵਾਲੇ ਵੀ ਲੱਗੇ ਤੇ ਤੇ ਸਾਰਾ ਸਮਾਨ ਚੁੱਕ ਕੇ ਅਸੀਂ ਅੰਦਰ ਕਰ ਲਿਆ ਇਸ ਸਾਈਡ ਤੇ ਭਗਤ ਵੀ ਆ ਚੁੱਕੇ ਆ ਤੇ ਬਾਕੀ ਮਹਾਮਾਈ ਨੂੰ ਜੋ ਮਨਜ਼ੂਰ ਆ। ਸੋਨੂ ਭਾਜੀ ਇੱਥੇ ਆ।
ਜੈ ਮਾਂ
ਜੈ ਮਾਂ ਚਿੰਤਪੁਰਨੀ ਦੀ। ਬਾਕੀ ਮਹਾਮਾਈ ਆਪੇ ਕਿਰਪਾ ਕਰੇਗੀ। ਸਮਾਂ ਬਥੇਰਾ ਵਜੇ, ਕੋਈ ਚੱਕਰ ਨਹੀਂ ਹੈ, ਸਮਾਂ ਆਉਣ ਤੇ ਸਭ ਆਪੇ ਸੈੱਟ ਹੋ ਜਾਏਗਾ। ਬਾਕੀ ਦੇਖਦੇ ਆ। ਤਾਊ ਦੀ ਐਂਟਰੀ ਹੋ ਗਈ ਤੇ ਇੱਧਰ ਬਾਬਾ ਜੀ ਵੀ ਆ ਚੁੱਕੇ ਆ ਤੇ ਆਉ ਤਾਊ ਕੀ ਲਾਇਆ, ਲਿਸ਼ਕ ਬੜੀ ਪੈਂਦੀ। ਇਸ ਵੇਲੇ ਜੀ ਅਸੀਂ ਬੈਠੇ ਆ ਬੋਂਟੀ ਭਾਜੀ ਘਰ, ਲੰਗਰ ਛਕ ਰਹੇ ਆ ਤੇ ਇੱਥੇ ਭਗਤ ਆਏ ਨੇ ਜਿਹੜੇ ਭਗਤਾਂ ਨੂੰ ਲੰਗਰ ਛਕਾ ਰਹੇ ਆ ਤੇ ਬਾਕੀ ਆਪਣੇ ਮੈਂਬਰ ਬੈਠੇ ਸਾਰੇ, ਉਹ ਵੀ ਲੰਗਰ ਛਕ ਰਹੇ ਨੇ। ਤੇ ਇਸ ਵੇਲੇ ਜਿੰਨੇ ਵੀ ਮੈਂਬਰ ਸਾਰੇ ਆਪਣੇ ਬੈਠੇ ਤੇ ਰਾਤ ਦਾ ਲੰਗਰ ਛਕ ਰਹੇ ਨੇ ਤੇ ਉਸ ਸਾਈਡ ਭਗਤ ਜਿੰਨੇ ਵੀ ਆਏ ਉਹ ਵੀ ਲੰਗਰ ਛਕ ਰਹੇ ਨੇ ਤੇ ਬੋਂਟੀ ਭਾਜੀ ਬੈਠੇ ਉਹਨਾਂ ਦੇ ਘਰ ਵਿੱਚ ਬਣੀ ਬੈਠੇ ਤੇ ਇਸ ਵੇਲੇ। ਤੇ ਇਸ ਤੋਂ ਬਾਅਦ ਅਸੀਂ ਜਾਗਰਣ ਦੀ ਸ਼ੁਰੂਆਤ ਕਰਾਂਗੇ ਤੇ ਜੋਤ ਬਣਾਵਾਂਗੇ ਬਾਹਰ ਜਾ ਕੇ। ਸਾਰੇ ਭਗਤ ਛਕ ਕੇ ਨਾਲ ਅਸੀਂ ਜਾਵਾਂਗੇ ਤੇ ਸਾਰੇ ਮੈਂਬਰ ਵੀ ਬਾਹਰ ਜਾਵਾਂਗੇ। ਹੂੰ ਇਸ ਵੇਲੇ ਜੀ ਅਸੀਂ ਆ ਗਏ ਰੋਡ ਦੇ ਉੱਤੇ ਤੇ ਇਸ ਵੇਲੇ ਹਵਾ ਚੱਲ ਰਹੀ ਹੈ ਪੂਰੀ ਬਹੁਤ ਤੇਜ਼। ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਹਵਾ ਆ ਤੇ ਹਜੇ ਅਸੀਂ ਜੋਤ ਜਗਾਉਣੀ ਆ ਤੇ ਲੜੀਆਂ ਲੁੜੀਆਂ ਜੱਗੀਆਂ ਵਾ ਸਾਰੀਆਂ, ਹਵਾ ਨਾਲ ਇੱਧਰ ਉੱਧਰ ਹੋ ਗਈਆਂ ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤੇ ਅਸੀਂ ਇੱਥੇ ਰੋਡ ਦੇ ਉੱਤੇ, ਬਟਾਲਾ ਰੋਡ ਦੇ ਉੱਤੇ ਜਗਰਾਤੇ ਵੱਲ ਜਾਣ ਤੋਂ ਥੋੜਾ ਅੱਗੇ ਆ ਗਏ ਆ ਤੇ ਮੈਂ ਤੇ ਤਾਊ ਆ ਤੇ ਬਾਕੀ ਹੋਰ ਸਿਨੇਮੈਟਿਕ ਹੁੰਦੇ ਤੁਹਾਨੂੰ ਵਿਖਾਉਂਦੇ ਆ ਕੀ ਹੈਗੇ ਆ।